ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲ ਜੁੱਤੀ ਉਛਾਲਣ ਦੇ ਮਾਮਲੇ ਦੇ ਬਾਅਦ ਖੁਦ ਸੀਐਮ ਬਾਦਲ ਨੇ ਜਾਣਕਾਰੀ ਦਿੱਤੀ ਹੈ ਅਤੇ ਕਿਹਾ ਹੈ ਕਿ ਜੁੱਤੀ ਉਛਾਲਣ ਵਾਲਾ ਸ਼ਖਸ ਅਬੋਹਰ ਦਾ ਰਹਿਣ ਵਾਲਾ ਹੈ, Lambi ਹਲਕੇ ਦਾ ਨਹੀਂ ਹੈ ਅਤੇ ਉਹ ਅਮਰੀਕ ਸਿੰਘ ਅਜਨਾਲੇ ਵਾਲੇ ਦਾ ਆਦਮੀ ਹੈ। ਉਹਨਾਂ ਇਹ ਵੀ ਕਿਹਾ ਕਿ ਪੁਲਿਸ ਇਸ ਮਾਮਲੇ ਵਿੱਚ ਵਧੇਰੇ ਜਾਂਚ ਕਰ ਰਹੀ ਹੈ। ਇਸ ਘਟਨਾ ਦੌਰਾਨ ਸੀਐਮ ਬਾਦਲ ਦਾ ਚਸ਼ਮਾ ਟੁੱਟਣ ਦੀ ਵੀ ਗੱਲ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਉੱਤੇ ਸੀਐਮ ਬਾਦਲ ਨੇ ਇਹ ਕਿਹਾ ਹੈ ਕਿ ਉਹਨਾਂ ਦਾ ਚਸ਼ਮਾ ਬਿਲਕੁਲ ਠੀਕ ਹੈ, ਉਹਨਾਂ ਨੂੰ ਕੁਝ ਨਹੀਂ ਹੋਇਆ ਹੈ।
ਬਈ ਵਿਰੋਧ ਨਹੀਂ, ਉਹ ਬੰਦਾ ਇੱਥੋਂ ਦਾ ਨਹੀਂ ਸੀ, ਉਹ ਅਬੋਹਰ ਰਹਿੰਦਾ ਹੈ ਔਰ ਉਹ ਅਮਰੀਕ ਸਿੰਘ, ਮੈਨੂੰ ਜੋ ਪਤਾ ਲੱਗਾ ਅਜਨਾਲੇ ਵਾਲਾ, ਇਹ ਤਾਂ ਹੁਣ ਪੁਲਿਸ ਵਾਲੇ ਦੱਸਣਗੇ, ਮੈਂ ਨਹੀਂ ਕੁਝ ਕਹਿਣਾ ਚਾਹੁੰਦਾ।
ਪਰ ਕੀ ਉਹਦੇ ਬਣਦੀ ਕਾਰਵਾਈ ਕਰਾਓਗੇ ਜਾਂ ਉਹਨੂੰ ਮਾਫ ਕਰੋ?
ਇਹ ਉਹ ਨਹੀਂ, ਮੈਂ ਕੁਝ ਨਹੀਂ ਕਹਿਣਾ। ਇਹ ਪਤਾ ਨਹੀਂ ਕੀ ਗੱਲ ਸੀ, ਉਹ ਪੁਲਿਸ ਵਾਲੇ ਦੇਖਣਗੇ ਕੀ ਗੱਲ ਹੈ ਕਿ ਨਹੀਂ। ਮੈਨੂੰ ਤਾਂ ਕਿਸੇ ਦੇ ਖਿਲਾਫ ਨਹੀਂ, ਪਿੰਡ ਸਾਰਾ ਨੂੰ ਸਾਡਾ ਮਦਈ ਹੈ, ਲੇਕਿਨ ਉਹ ਕਿਉਂਕਿ ਉਹਨਾਂ ਦਾ ਤਅੱਲਕ ਤੁਸੀਂ ਜਾਣਦੇ ਹੋ ਸਾਰਾ, ਤੇ ਉਹ ਪਤਾ ਨਹੀਂ ਕੀ ਕੰਸਪੀਰੇਸੀ ਹੈ ਕੀ ਨਹੀਂ, ਉਹ ਤਾਂ ਦੱਸਣ।
ਤੁਹਾਡੇ ਉੱਪਰ ਵੱਜਿਆ ਐਨਕ ਵੀ?
ਹਾਂਜੀ, ਨਹੀਂ, ਮੇਰੀ ਤਾਂ ਉਹੀ ਹੈ, ਟੁੱਟੀ ਕਦੀ ਚੰਗਾ।
ਐਨਕ ਵੀ ਟੁੱਟੀ ਹੈ ਤੁਹਾਡੇ ਉੱਪਰ ਵੀ ਵੱਜੀ। ਇੱਕ ਆਮ ਆਦਮੀ ਪਾਰਟੀ ਵਾਲੇ ਕੇਜਰੀਵਾਲ ਨੂੰ ਦਿਖਾ ਰਹੇ ਆ ਸੀਐਮ ਦਾ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਦਿਖਾ ਰਹੇ ਆ, ਬਣਨਾ ਤਾਂ ਕਿਸੇ ਨੇ ਹੈ ਨਹੀਂ, ਦਿਖਾ ਭਾਵੇਂ ਕਿਸੇ ਨੂੰ ਲੈਣ। ਇਹ ਦੇਖੋ, ਕੇਜਰੀਵਾਲ ਨੂੰ ਕਦੇ ਕੋਈ ਪੰਜਾਬ ਦਾ ਬੰਦਾ ਇਹ ਕਰ ਸਕਦਾ ਕਿ ਬਾਹਰੋਂ ਆ ਕੇ ਕੋਈ ਇੱਥੇ ਰਾਜ ਕਰੇ? ਪੰਜਾਬੀਆਂ 'ਚ ਗੈਰਤ ਹੈ, ਅਣਖ ਹੈ। ਜੇ ਇਸ ਤਰ੍ਹਾਂ ਕਰਨਗੇ ਤਾਂ ਲੋਕਾਂ ਨੇ ਜਿਹੜੀਆਂ ਚਾਰ ਵੋਟਾਂ ਦੇਣੀਆਂ ਉਹ ਵੀ ਨਹੀਂ ਦੇਣੀਆਂ। ਚੰਗਾ।